ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਰੈਡ ਪੀਜ਼ਾ। ਤੇ ਜਿਵੇਂ ਕਿ ਆਪਾਂ ਨੂੰ ਛੋਟੀ ਮੋਟੀ ਭੁੱਖ ਹੁੰਦੀ ਹੈਗੀ ਤੁਰੰਤ, ਤੇ ਇਹ ਬਣਾ ਕੇ ਬਣਾ ਕੇ ਖਾ ਸਕਦੇ ਆਪਾਂ ਮਿੰਟਾਂ ਵਿੱਚ ਦੀ। ਇਹਦੇ ਲਈ ਜੀ ਆਪਾਂ ਨੇ ਪਿਆਜ਼ ਕੱਟ ਲਏ, ਟਮਾਟਰ ਤੇ ਹਰੀ ਮਿਰਚ ਲੈ ਲਈ ਜੀ ਆਪਾਂ ਨੇ। ਜੇਕਰ ਤੁਹਾਡੇ ਕੋਲ ਸ਼ਿਮਲਾ ਮਿਰਚ ਹੈਗੀ ਹੈ ਹਰੀ, ਤਾਂ ਤੁਸੀਂ ਉਹ ਪਾ ਸਕਦੇ ਆ। ਤੇ ਇਹ ਆਪਾਂ ਨੇ ਲੈ ਲਏ ਬ੍ਰੈਡ, ਤੇ ਇਧਰ ਆਪਾਂ ਨੇ ਇਹ ਹੈਗਾ ਚੀਜ਼, ਇਹਨੂੰ ਆਪਾਂ ਨੇ ਕੱਦੂਕਸ਼ ਕਰ ਲਿਆ ਜੀ। ਤੇ ਹੁਣ ਆਪਾਂ ਲੱਗੇ ਹਾਂ ਜੀ ਬ੍ਰੈਡ ਦੀ ਰੈਸਪੀ ਸ਼ੁਰੂ ਕਰਨ, ਬ੍ਰੈਡ ਪੀਜ਼ੇ ਦੀ। ਤੇ ਇਦੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਪੰਜ ਮਿੰਟ ਵਾਲੀ ਰੈਸਪੀ ਆਪਾਂ ਬਣਾ ਕੇ ਦਿਖਾਉਂਦੇ ਆ ਤੁਹਾਨੂੰ ਹੁਣ। ਪੰਜ ਮਿੰਟ 'ਚ ਇਹ ਬ੍ਰੈਡ ਪੀਜ਼ਾ ਬਣ ਜਾਂਦਾ। ਤੇ ਚਲੋ ਜੀ ਕਰੀਏ ਵੀਡੀਓ ਸ਼ੁਰੂ। ਤੇ ਇਹ ਆਪਾਂ ਲੈ ਲਿਆ ਇੱਕ ਫਰਾਈ ਪੈਨ, ਤੇ ਇਹਨੂੰ ਆਪਾਂ ਥੋੜਾ ਗਰਮ ਕਰ ਲਿਆ ਪਹਿਲਾਂ। ਤੇ ਹੁਣ ਆਪਾਂ ਇਹਦੇ ਵਿੱਚ ਇਹ ਰੱਖ ਦਾਂਗੇ ਬ੍ਰੈਡ। ਆਪਾਂ ਥੋੜਾ ਥੋੜਾ ਸੇਕ ਲਾਂਗੇ ਇਹਨਾਂ ਨੂੰ ਇੱਕ ਸਾਈਡ ਤੋਂ। ਲੋ ਜੀ, ਹੁਣ ਆਪਣੇ ਇਹ ਬ੍ਰੈਡ ਸੇਕੇ ਗਏ ਇੱਕ ਸਾਈਡ ਤੋਂ ਵਧੀਆ, ਇਹ ਵੇਖੋ ਇਸ ਤਰੀਕੇ ਨਾਲ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਦੋਨਾਂ ਬ੍ਰੈਡਾਂ ਤੇ ਪੀਜ਼ਾ ਸੌਸ ਲਗਾ ਲੈਣੀ ਹੈਗੀ, ਜਿਹੜੇ ਪਾਸੋਂ ਆਪਾਂ ਨੇ ਇਹਨਾਂ ਨੂੰ ਥੋੜਾ ਥੋੜਾ ਰੋਸਟ ਕਰਿਆ ਸੀਗਾ। ਇਸ ਤਰੀਕੇ ਨਾਲ ਆਪਾਂ ਪੀਜ਼ਾ ਸੌਸ ਲਗਾ ਲਈ। ਤੇ ਹੁਣ ਆਪਾਂ ਇਹ ਸਾਰੇ ਸਬਜ਼ੀਆਂ ਨੂੰ ਇਹਨਾਂ ਨੂੰ ਮਿਕਸ ਕਰ ਲਾਂਗੇ। ਜੋ ਵੀ ਆਪਾਂ ਸਬਜ਼ੀਆਂ ਲੈਤੀਆਂ, ਇਹਨਾਂ ਨੂੰ ਮਿਕਸ ਕਰ ਲੈਣਾ, ਪਿਆਜ਼ ਵਗੈਰਾ, ਟਮਾਟਰ। ਸੌਸ ਆਪਾਂ ਨੇ ਲਗਾ ਲਈ ਜੀ। ਹੁਣ ਆਪਾਂ ਚੀਜ਼ ਇਹ ਜਿਹੜਾ ਕੱਦੂਕਸ਼ ਕਰਕੇ ਰੱਖਿਆ ਸੀ, ਇਹਨੂੰ ਆਪਾਂ ਥੋੜੇ ਨੂੰ ਇਸ ਤਰੀਕੇ ਨਾਲ ਆਪਾਂ ਨੇ ਸਾਰੇ ਬ੍ਰੈਡ ਤੇ ਲਗਾ ਲੈਣਾਗਾ। ਲਓ ਜੀ, ਇੱਕ ਬ੍ਰੈਡ ਆਪਾਂ ਨੇ ਤਿਆਰ ਕਰ ਲਿਆ ਤੇ ਦੂਸਰਾ ਆਪਾਂ ਤਿਆਰ ਕਰਨ ਲੱਗੇ ਆ। ਤੇ ਇਸ ਤਰੀਕੇ ਨਾਲ ਆਪਾਂ ਇਹ ਤੇ ਪਾ ਲਾਂਗੇ ਚੀਜ਼। ਹੁਣ ਆਪਾਂ ਜਿਹੜੇ ਇਹ ਪਿਆਜ਼ ਵਗੈਰਾ ਇਹ ਆਪਾਂ ਨੇ ਕੱਟ ਕੇ ਰੱਖੇ ਆ, ਇਹਨਾਂ ਨੂੰ ਆਪਾਂ ਪਾ ਲਾਂਗੇ ਇੱਥੇ ਇਸ ਤਰੀਕੇ ਨਾਲ। ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਆ ਜੀ ਖਾਣ 'ਚ ਇਸ ਤਰੀਕੇ ਨਾਲ। ਤੇ ਹੁਣ ਆਪਾਂ ਉੱਤੋਂ ਦੀ ਫੇਰ ਇਹਦੇ ਉੱਤੇ ਦੀ ਥੋੜਾ ਥੋੜਾ ਚੀਜ਼ ਪਾ ਲਾਂਗੇ ਆਪਾਂ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਦੋਨੇ ਬ੍ਰੈਡ ਤਿਆਰ ਕਰ ਲਏ। ਆਪਾਂ ਫਰਾਈ ਪੈਨ ਦੇ ਵਿੱਚ ਘਿਓ ਲਗਾ ਲੈਣਾ ਜੀ ਚਮਚ ਨਾਲ। ਇਸ ਤਰੀਕੇ ਨਾਲ ਆਪਾਂ ਘਿਓ ਲਗਾ ਲਾਂਗੇ। ਲਓ ਜੀ, ਘਿਓ ਨੂੰ ਆਪਾਂ ਨੇ ਚੰਗੀ ਤਰ੍ਹਾਂ ਘੁਮਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਰੱਖ ਦਾਂਗੇ ਬ੍ਰੈਡ ਇਸ ਤਰੀਕੇ ਨਾਲ ਸੈੱਟ ਕਰਕੇ।
ਤੇ ਹੁਣ ਆਪਾਂ ਇਹ ਥੋੜੀ ਜਿਹੀ ਬਰਫ਼ ਰੱਖਾਂਗੇ ਜੀ ਕੌਲੀ ਦੇ ਵਿੱਚ, ਕਿਉਂਕਿ ਜਿਹੜੀ ਇਹ ਭਾਫ ਬਣ ਜਾਂਦੀ ਹੈਗੀ ਤੇ ਉਹ ਫਿਰ ਇਹ ਭਾਫ ਨਾਲ ਇਹ ਖਰਾਬ ਨਹੀਂ ਹੋਣ ਦਿੰਦੀ ਇਹ ਚੀਜ਼ ਵਗੈਰਾ। ਤੇ ਇਸ ਤਰੀਕੇ ਨਾਲ ਆਪਾਂ ਨੇ ਰੱਖ ਦੇਣੀ ਕੌਲੀ 'ਚ ਬਰਫ਼ ਤੇ ਹੁਣ ਆਪਾਂ ਉੱਤੋਂ ਇਹਨੂੰ ਢੱਕ ਦਾਂਗੇ। ਲਓ ਜੀ, ਸਿਰਫ ਆਪਾਂ ਦੋ ਮਿੰਟ ਲਈ ਆਪਾਂ ਨੇ ਇਹਨੂੰ ਸੇਕ ਲਵਾਇਆ ਤੇ ਦੇਖੋ ਕਿੰਨਾ ਜ਼ਿਆਦਾ ਵਧੀਆ ਆਪਣਾ ਪੀਜ਼ਾ ਬਣ ਕੇ ਤਿਆਰ ਆ। ਬਹੁਤ ਹੀ ਵਧੀਆ ਪੀਜ਼ਾ ਆਪਣਾ ਬਣ ਗਿਆ ਤੇ ਬਿਲਕੁਲ ਇਹ 'ਚ ਇਹ ਇਸ ਤਰੀਕੇ ਨਾਲ ਓਵਰ ਕੁੱਕ ਵੀ ਨਹੀਂ ਹੁੰਦਾ ਹੈਗਾ। ਇਹਦੇ ਲਈ ਆਪਾਂ ਨੇ ਲਿੱਤਾ ਜੀ ਔਰਗੈਨੋ ਤੇ ਇਹ ਹੈਗਾ ਗਾ ਰੈੱਡ ਚਿੱਲੀ ਫਲੇਕਸ, ਇਹਨਾਂ ਨੂੰ ਆਪਾਂ ਪਾ ਦਾਂਗੇ। ਇਹ ਆਪਾਂ ਨੇ ਔਰਗੈਨੋ ਪਾ ਲਿਆ ਜੀ ਤੇ ਹੁਣ ਆਪਾਂ ਪਾਵਾਂਗੇ ਰੈੱਡ ਚਿੱਲੀ ਫਲੇਕਸ। ਲਓ ਜੀ, ਹੁਣ ਆਪਾਂ ਚਿੱਲੀ ਫਲੇਕਸ ਪਾ ਦੇਣੀ ਹੈ। ਤੇ ਤੇ ਦੇਖੋ ਮਿੰਟਾਂ 'ਚ ਦੀ ਆਪਣਾ ਪੀਜ਼ਾ ਬਣ ਕੇ ਤਿਆਰ ਹੈਗਾ। ਤੇ ਲਓ ਜੀ, ਆਪਣਾ ਬਹੁਤ ਹੀ ਟੇਸਟੀ ਪੀਜ਼ਾ ਬਣ ਕੇ ਆਪਣਾ ਤਿਆਰ ਹੈਗਾ। ਤੇ ਤੁਸੀਂ ਵੀ ਜੇਕਰ ਛੋਟੀ ਮੋਟੀ ਭੁੱਖ ਹੁੰਦੀ ਹੈ ਤਾਂ ਮਿੰਟਾਂ ਵਿੱਚ ਦੀ ਇਹ ਪੀਜ਼ਾ ਬਣਾ ਕੇ ਖਾ ਸਕਦੇ ਹੈਗੇ ਤਵੇ ਤੇ ਫਰਾਈ ਦੇ ਵਿੱਚ। ਤੇ ਉਮੀਦ ਆ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ ਬ੍ਰੈਡ ਪੀਜ਼ੇ ਦੀ, ਤੇ ਤੁਸੀਂ ਵੀ ਟਰਾਈ ਇੱਕ ਵਾਰ ਜ਼ਰੂਰ ਕਰਨਾ ਇਹ ਪੀਜ਼ਾ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।